ਸਮਾਣਾ ਉਪਮੰਡਲ ਦੇ ਪਿੰਡ ਸਹਿਜਪੁਰਾ ਕਲਾਂ ਦੇ ਵਿੱਚ ਅਸੀਂ ਖੜੇ ਹਾਂ। ਉੱਥੇ ਅਵਾਰਾ ਕੁੱਤਾ ਦੀ ਇੰਨੀ ਦਹਿਸ਼ਤ ਹੈ ਕਿ ਜਿਹੜੇ ਪਸ਼ੂ ਪਾਲਕ ਹੈ, ਭੇਡਾਂ ਪਾਲੀਆਂ, ਬੱਕਰੀਆਂ ਪਾਲੀਆਂ, ਉਹਨਾਂ ਨੂੰ ਕਾਫੀ ਨੁਕਸਾਨ ਪਹੁੰਚਾਇਆ ਹੈ ਇਹਨਾਂ ਅਵਾਰਾ ਕੁੱਤਿਆਂ ਨੇ। ਜਿਹੜੇ ਅਵਾਰਾ ਕੁੱਤਾ ਕੀ ਸਮੱਸਿਆ ਹੈ, ਇਹ ਸ਼ਹਿਰਾਂ ਅਤੇ ਪਿੰਡਾਂ 'ਚ ਲਗਾਤਾਰ ਵੱਧਦੀ ਜਾ ਰਹੀ ਹੈ ਔਰ ਇਸਕੇ ਖਤਰਨਾਕ ਪਰਿਣਾਮ ਵੀ ਸਾਹਮਣੇ ਆ ਰਹੇ ਹੈ। ਪਿੰਡਾਂ ਦੇ ਵਿੱਚ ਜਿਹੜੇ ਜਾਨਵਰ ਹੈ, ਉਹਨਾਂ ਤੇ ਹਮਲੇ ਕਰਦੇ ਹੈ, ਸਕੂਲ ਜਾਣ ਵਾਲੇ ਬੱਚੇ ਹੈ ਜਾਂ ਔਰਤਾਂ ਜਾਂਦੀਆਂ ਹੈ ਉਹਨਾਂ ਤੇ। ਕਿਸਾਨ ਵੀ ਚਿੰਤਿਤ ਹੈ, ਕਿਸਾਨ ਆਪਣੇ ਖੇਤ 'ਤੇ ਨਹੀਂ ਜਾ ਸਕਦਾ ਕਿਉਂਕਿ ਅਵਾਰਾ ਕੁੱਤਿਆਂ ਦਾ ਝੁੰਡ ਜਿਹੜਾ ਹਮਲਾ ਕਰਦਾ ਹੈ ਤਾਂ ਕਿਸਾਨ ਨੂੰ ਵੀ ਜ਼ਖਮੀ ਕਰਦਾ ਹੈ। ਇਹਨਾਂ ਨੇ ਲੋਕਾਂ ਨੇ ਮੰਗ ਕੀਤੀ ਹੈ ਕਿ ਪ੍ਰਸ਼ਾਸਨ ਕਿਸੇ ਤਰ੍ਹਾਂ ਇਸ ਸਮੱਸਿਆ ਤੋਂ ਲੋਕਾਂ ਨੂੰ ਨਿਜਾਤ ਦਿਵਾਵੇ। ਕਦੋਂ ਹੁਣ ਪ੍ਰਸ਼ਾਸਨ ਇਸ ਪਾਸੇ ਧਿਆਨ ਦਿੰਦਾ ਹੈ? ਕਦੋਂ ਤੱਕ ਲੋਕਾਂ ਤੇ ਇਸ ਤਰ੍ਹਾਂ ਅਵਾਰਾ ਕੁੱਤੇ ਹਮਲਾ ਕਰਦੇ ਰਹਿਣਗੇ, ਜ਼ਖਮੀ ਕਰਦੇ ਰਹਿਣਗੇ? ਲਗਾਤਾਰ ਅਵਾਰਾ ਕੁੱਤਿਆਂ ਦੇ ਕਾਰਨ ਹਸਪਤਾਲਾਂ ਦੇ ਵਿੱਚ ਜ਼ਖਮੀ ਮਰੀਜ਼ਾਂ ਦੀ ਗਿਣਤੀ ਲਗਾਤਾਰ ਵਧ ਰਹੀ ਹੈ ਔਰ ਜਿਹੜਾ ਸਹਿਜਪੁਰਾ ਕਲਾਂ ਹੈ, ਇੱਥੇ ਭੇਡਾਂ ਤੇ ਵੀ ਹਮਲਾ ਕਰਕੇ ਉਹਨਾਂ ਨੂੰ ਉਹਨਾਂ ਨੇ ਮਾਰ ਦਿੱਤਾ ਹੈ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਪ੍ਰਕਾਸ਼ ਸਿੰਘ ਆ ਜੀ। ਮੇਰੇ ਲਵੇ 35-40 ਪਸ਼ੂ ਹੈਗੇ ਜੀ।
ਹਾਂ, ਅੱਜ ਕੀ ਵਾਰਦਾਤ ਹੋਈ, ਘਟਨਾ ਹੋਈ ਹੈ?
ਵਾਰਦਾਤ ਇਹ ਰਾਤ ਦੇ 1:30 ਵਜੇ ਮਾਲ ਨੂੰ ਪਏ ਨੇ ਕੁੱਤੇ।
ਕਿੰਨੇ ਕੁ ਝੁੰਡ ਸੀ?
ਇਹ 7-8 ਦਾ ਝੁੰਡ ਹੈ ਜੀ। ਇਹਨਾਂ ਨੇ ਆ ਕੇ ਖਾਦਾ ਕੋਈ ਨਹੀਂ, ਸਾਰੇ ਮਾਰ ਮਾਰ ਕੇ ਹੀ ਸਿੱਟੇ ਨੇ।
ਕਿੰਨੀ ਭੇਡਾਂ ਮਾਰਤੀਆਂ?
ਮੇਰੇ 14 ਪਸ਼ੂ ਮਰ ਗਏ ਜੀ।
ਜ਼ਖਮੀ ਕਿੰਨੇ ਹੈ?
ਜ਼ਖਮੀ ਤਿੰਨ ਜ਼ਖਮੀ ਨੇ ਜੀ, 11 ਦੀ ਮੌਤ ਹੈ।
ਤੇ ਇੱਕ ਭੇਡ ਕਿੰਨੇ ਦੀ ਹੈ ਅੰਦਾਜ਼ਾ?
ਇੱਕ ਭੇਡ 20,000 ਰੁਪਏ ਦੀ ਭੇਡ ਪੈਂਦੀ ਹੈ ਜੀ ਅੱਜ।
20 ਦੀ ਤਾਂ ਜੀ ਮਾਮੂਲੀ ਜੀ ਗੱਲ ਆ। ਜੇ ਚੰਗੀ ਭੇਡ ਤਾਂ 30,000 ਤੋਂ ਘੱਟ ਨਹੀਂ ਮਿਲਦੀ, ਨਹੀਂ ਕੋਈ ਲੈ ਕੇ ਦਿਖਾ ਦੇ ਮੈਨੂੰ ਚੰਗੀ ਭੇਡ। ਇਹ 20-20 ਹਜ਼ਾਰ ਦੀ ਤਾਂ ਇਹ ਨੇ ਆਮ।
ਕਿੰਨੇ ਟਾਈਮ ਤੋਂ ਜਿਹੜੇ ਕੁੱਤੇ ਨੁਕਸਾਨ ਪਹੁੰਚਾ ਰਹੇ ਹੈ?
ਇਹਦਾ ਕਈ ਸਾਲ ਹੋ ਗਏ ਨਾ, ਤਾਂ 4-5 ਸਾਲ ਹੋ ਗਏ ਆਮ ਤਾਂ, ਉਹ ਜ਼ਿਆਦੇ 2 ਸਾਲ ਤੋਂ ਚੱਲਿਆ ਕੰਮ।
ਤੇ ਹੋਰ ਬੰਦਿਆਂ ਤੇ ਬੱਚਿਆਂ ਤੇ ਕਿਸੇ ਹੋਰ ਤੇ ਵੀ ਜ਼ਖਮੀ ਕਰਿਆ, ਬੱਚੇ ਜਿਸ ਤੇ ਜਾਂਦੇ
ਸਕੂਲੀ ਬੱਚਿਆਂ ਤੇ ਹਮਲਾ।
ਸਕੂਲੀ ਬੱਚਿਆਂ ਤੇ ਉਹ ਹਮਲਾ ਕਰਤਾ ਸੀ, ਬੰਦੇ ਪੈ ਗਏ, ਬੰਦਿਆਂ ਨੇ ਬਚਾਤੇ, ਨਹੀਂ ਜ਼ਖਮੀ ਉਹ ਕਰਦਾ ਤੇ ਪਤਾ ਨਹੀਂ ਕਿੰਨੇ ਕੁ ਨੂੰ ਕਰਦੇ।
ਹਾਂ,
ਸਰ ਕਰਦੇ ਨੇ ਜੀ। ਪਿੱਛੇ ਆਪਣੇ ਮਿਸਤਰੀਆਂ ਦੀ ਕੁੜੀ ਇੱਕ ਆਪਣੇ ਆਪ ਸਕੂਲਾਂ ਨੇੜੇ ਆ ਜੀ। ਪੇਰੈਂਟਸ ਬੱਚਿਆਂ ਨੂੰ ਆਪ ਲੈ ਕੇ ਆਉਂਦੇ ਨੇ ਜੀ, ਆਪ ਛੱਡ ਕੇ ਜਾਂਦੇ ਨੇ ਕੁੱਤਿਆਂ ਤੋਂ ਡਰਦੇ।
ਹੋਰ ਜੀ।
ਕਿੰਨੇ ਕੁ ਅਵਾਰਾ ਕੁੱਤੇ ਇੱਥੇ?
ਕੁੱਤੇ ਬਹੁਤ ਨੇ ਜੀ, 25-25, 30-30 ਕੁੱਤਿਆਂ ਦਾ ਇਕੱਠਾ ਝੁੰਡ ਹੈ ਜੀ। ਹਾਂਜੀ, ਖੇਤਾਂ 'ਚ ਵੀ ਖਤਰਾ ਹੈ ਜੀ। ਖੇਤਾਂ 'ਚ ਇਕੱਲਾ ਤਾਂ ਇਕੱਲੇ ਅਸੀਂ ਜਾਂਦੇ ਨਹੀਂ ਜੀ, ਜੇ ਜਾਂਦੇ ਹਾਂ ਤਾਂ ਡੰਡਾ ਸੋਟਾ ਲੈ ਕੇ ਜਾਂਦੇ ਹਾਂ।
ਜ਼ਮੀਂਦਾਰ ਇਕੱਲਾ ਨਹੀਂ ਜਾ ਸਕਦਾ?
ਨਹੀਂ ਜੀ ਜਾ ਸਕਦਾ। ਜੇ ਰਾਤ ਨੂੰ ਜੇ ਸੌਂਦੇ ਜੀ ਤਾਂ ਵੀ ਖਤਰਾ ਹੈ ਵੀ ਸੁੱਤੇ ਪਏ ਖੇਤ 'ਚ ਕਦੇ ਸੁੱਤੇ ਨਹੀਂ ਜੀ। ਜਿੱਦੇ ਦੇ ਅਵਾਰਾ ਕੁੱਤੇ ਖੇਤਾਂ 'ਚ ਅਟੈਕ ਕਰਨ ਲੱਗੇ ਨੇ, ਖੇਤ 'ਚ ਕੋਈ ਜ਼ਿਮੀਂਦਾਰ ਸੌਂਦਾ ਨਹੀਂ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਪ੍ਰਸ਼ਾਸਨ ਤੋਂ ਇਹ ਹੈ ਵੀ ਜਾਂ ਤਾਂ ਕੋਈ ਅਵਾਰਾ ਕੁੱਤਿਆਂ ਦਾ ਹੱਲ ਕਰੇ ਜੀ, ਜਿਵੇਂ ਪਹਿਲਾਂ ਦਵਾਈ ਵਗੈਰਾ ਪਾਉਂਦੇ ਸੀ। ਚਲੋ ਮੰਨਦੇ ਹਾਂ ਵੀ ਆਪਾਂ ਬਿਮਾਰੀ ਫੈਲਣ ਤੋਂ ਕੁੱਤਿਆਂ ਨੂੰ ਨਹੀਂ ਮਾਰ ਸਕਦੇ, ਪਰ ਇਹਨਾਂ ਦਾ ਕੋਈ ਹੱਲ ਤਾਂ ਹੋਵੇ ਨਾ ਜੀ। ਕਿਸੇ ਨਾ ਕਿਸੇ ਤਰ੍ਹਾਂ ਕੋਈ ਪ੍ਰਸ਼ਾਸਨ ਜਾਂ ਜਿਵੇਂ ਪੰਚਾਇਤ ਤੌਰ ਤੇ ਲਾ ਲਓ, ਪਿੰਡ ਲੈਵਲ ਤੇ ਲਾ ਲਓ, ਸਰਕਾਰ ਕੋਈ ਪਹਿਰਾਬੰਦੀ ਜਾਂ ਕੁਛ ਕਰੇ, ਹੈ ਨਾ।
ਹਾਂਜੀ, ਇਹ CVH ਜਿਹੜਾ ਵੈਟਰਨਰੀ ਹਸਪੀਟਲ ਕੁਲਾਰਾ ਹੈ, ਉਹਦੇ ਅੰਡਰ ਪੈਂਦਾ ਹੈ ਸਹਿਜਪੁਰਾ ਕਲਾਂ। ਮੇਰੇ ਵੀ ਹੁਣੇ ਧਿਆਨ ਵਿੱਚ ਆਇਆ ਸੀ ਤੇ ਪਸ਼ੂ ਪਾਲਕ ਦੇ ਨਾਲ ਵੀ ਮੇਰੀ ਗੱਲਬਾਤ ਹੋਈ ਹੈ ਔਰ ਉਹਨਾਂ ਨੂੰ ਕਿਹਾ ਗਿਆ ਕਿ ਜਿਹੜੇ ਉਹਨਾਂ ਨੇ ਮੈਨੂੰ ਦੱਸਿਆ ਕਿ ਤਿੰਨ ਉਹਨਾਂ ਦੀਆਂ ਭੇਡਾਂ ਜਿਹੜੀਆਂ ਉਹ ਜ਼ਖਮੀ ਨੇ, 10 ਮਰ ਗਈਆਂ ਦੱਸਿਆ ਗਿਆ। ਤੇ ਉਹਨਾਂ ਨੂੰ ਹੁਣ ਇਮੀਡੀਏਟਲੀ ਡਾਕਟਰ ਸਾਹਿਬ, ਡਾਕਟਰ ਪਰਮਿੰਦਰ ਕੁਮਾਰ ਨੇ CVH Kulara ਵਿਖੇ ਲੱਗੇ, ਉਹਨਾਂ ਨੂੰ ਮੈਂ ਹਦਾਇਤ ਕਰ ਦਿੱਤੀ ਕਿ ਜਾ ਕੇ ਆਪਣੀ ਟੀਮ ਲੈ ਕੇ ਉਹਨਾਂ ਨੂੰ ਜੋ ਵੀ ਸਹਾਇਤਾ ਦਿੱਤੀ ਜਾਂਦੀ ਡਾਕਟਰੀ, ਉਹ ਦਿਓ ਜਾ ਕੇ। ਦੇਖੋ, ਇਦਾਂ ਦਾ ਸਾਡੇ ਡਿਪਾਰਟਮੈਂਟ ਵੱਲੋਂ ਤਾਂ ਕੁਝ ਨਹੀਂ ਹੁੰਦਾ, ਬਾਕੀ ਇਹ ਹੈ ਕਿ ਸਰਕਾਰ ਵੱਲੋਂ ਮੁਆਵਜ਼ਾ ਜਿਹੜਾ ਤੇ ਉਹ ਤਾਂ SDM ਸਾਹਿਬ ਨਾਲ ਗੱਲਬਾਤ ਕਰਕੇ ਪਤਾ ਲੱਗੇਗਾ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.